ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ।
ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾਂ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾਂ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾਂ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜਨਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾਂ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ।
ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂੰ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜ ਨ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦਾ ਪਾਠ 40 ਦਿਨ 108 ਵਾਰ ਰੋਜ਼ ਕਰਨ ਨਾਲ ਵਿੱਦਿਆ ਵਿੱਚ ਸਫਲਤਾ ਪ੍ਰਾਪਤ ਹੋਵੇ। ਇਨਸਾਨ ਸੂਝਵਾਨ ਬਣਨ ਦੀ ਦਿਸ਼ਾ ਵੱਲ ਵਧਣ ਲੱਗਦਾ ਹੈ। ਉੱਚ ਵਿੱਦਿਆ ਦੀ ਪ੍ਰਾਪਤੀ ਵਾਸਤੇ। ਆਸਾ ਮਹੱਲਾ ਪਹਿਲਾ। ਵਿੱਦਿਆ ਵਿਚਾਰੀ ਤਾ ਪਰ ਉਪਕਾਰੀ, ਜਾ ਪੰਚ ਰਾਸੀ ਤਾ ਤੀਰਥ ਵਾਸੀ। ਘੁੰਘਰੂ ਵਾਜੇ ਜੇ ਮਨ ਲਾਗੈ, ਤਉ ਜਮ ਕਹਾ ਕਰੇ ਮੋ ਸਿਉ ਆਗੇ। ਰਹਾਉ। ਆਸ ਨਿਰਾਸੀ ਤਉ ਸੰਨਿਆਸੀ, ਜਾ ਜਤ ਜੋਗੀ ਤਾ ਕਾਇਆ ਭੋਗੀ। ਦਇਆ ਦਿਗੰਬਰ ਦੇਹ ਵਿਚਾਰੀ, ਆਪ ਮਰੇ ਅਵਰਾ ਨਹਿ ਮਾਰੀ। ਏਕ ਤੂੰ ਹੋਰ ਵੇਸ ਬਹੁਤੇਰੇ, ਨਾਨਕ ਜਾਣੈ ਚੋਜ ਨ ਤੇਰੇ।